ਨੜਕਾਣਾ ਸਾਹਿਬ ਜਥੇਤੋ ਭਜੀ ਸਰਬਜੀਤ ਕੌਰ ਆਫ ਨੂਰ ਬੇਗਮ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਦਰਅਸਲ ਇਹ ਆਡੀਓ ਜਿਹੜੀ ਹੈ ਇਸ ਆਡੀਓ ਦੇ ਵਿੱਚ ਉਹ ਆਪਣੇ ਪਹਿਲੇ ਘਰ ਵਾਲੇ ਯਾਨੀ ਕਿ ਪੰਜਾਬ ਚ ਰਹਿੰਦੇ ਆਪਣੇ ਘਰ ਵਾਲੇ ਨੂੰ ਕਾਲ ਕਰ ਰਹੀ ਹੈ ਔਰ ਕਹਿ ਰਹੀ ਹੈ ਕਿ ਮੈਂ ਫਸ ਗਈ ਆ ਇੱਥੇ ਮੇਰੇ ਕੋਲ ਰੁਪਈਆ ਵੀ ਨਹੀਂ ਹੈਗਾ ਮੇਰਾ ਹਾਲ ਬੁਰਾ ਆ ਮੈਨੂੰ ਕੁੱਟਦੇ ਮਾਰਦੇ ਆ ਔਰ ਮੇਰੇ ਤੋਂ ਗਲਤੀ ਹੋ ਗਈ ਆ ਔਰ ਵਾਪਸ ਸੀ ਵਾਪਸ ਆਉਣ ਦੀ ਗੁਹਾਰ ਲਾ ਰਹੀ ਆ ਸੋ ਵੱਡੀ ਗੱਲ ਹੈ ਕਿ ਉਹ ਜਿਹੜੀ ਖਬਰ ਜਿੰਨੇ ਪਰ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ ਨਨਕਾਣਾ ਸਾਹਿਬ ਗਈ ਔਰ ਗੁਰਦੁਆਰਾ ਸਾਹਿਬ ਚੋ ਆਪਣੇ ਕਿਸੇ ਜਿਹਨੂੰ ਇਹ ਪਿਆਰ ਕਹਿੰਦੀ ਹੈ ਉਹਦੇ ਨਾਲ ਨੱਠਦੀ ਹੈ ਔਰ ਉਸ ਤੋਂ ਬਾਅਦ ਨਾਮ ਬਦਲਦੀ ਹੈ ਧਰਮ ਬਦਲਦੀ ਹੈ ਤੇ ਵਿਆਹ ਕਰਾ ਲੈਂਦੀ ਹੈ ਪਰ ਹੁਣ ਆਡੀਓ ਵਾਇਰਲ ਹੋਈ ਆ ਪਹਿਲਾਂ ਤੁਹਾਨੂੰ ਆਡੀਓ ਸੁਣਾਉਣੀ ਆ ਕਿ ਇਸ ਆਡੀਓ ਚੋ ਕਹਿੰਦੀ ਕੀ ਹੈ ਤੂ ਤਰਪ ਨਾ ਹੁਣ ਕਿ ਕਿਹਨਾਂ ਨਾਲੇ ਤਾਂ ਨਹੀਂ ਮਤ ਕਰਨ ਲੱਗੀ ਫਿਰ ਹੂੰ ਤੂੰ ਇਹਨੂੰ ਕਹਿਣਾ ਵੀ ਤੇ ਨਾ ਜਾਵੇ ਤੇ ਤੂੰ ਚਲੀ ਜਾ ਉਹਨਾਂ ਨੂੰ ਜਾ ਕੇ ਗੱਲ ਕਰਦੀ ਸਾਡੀ ਤੇ ਤੈਨੂੰ ਉਹਨਾਂ ਨੇ ਕਿਹਾ ਕਿ ਆਊਗਾ ਮੈਨੂੰ ਕੀ ਕਰੀ ਇਹੇ ਸਾਡੀ ਚਾਹੂ ਆਪਜੀ ਤੇ ਮਰਜ਼ੀ ਤੋਂ ਖਾਰੋ ਹੂੰ ਅੱਛੇ ਮੇਂ ਜੀ ਮੈਨੂੰ ਚਾਹਤ ਮੂਹ ਤਾਂ ਮਾਰਦੀ ਭਾਈ ਦੀ ਸਿਮਲੇ ਦੇ ਕਿਹਾ ਕਿ ਮੈਂ ਮੂਹ ਤਾਂ ਮਾਰਦੀ ਆ ਕਿਹੜੀ ਸਿਮ ਇਹਦੇ ਸਿਮ ਕੰ ਮੇਰੀ ਸਿਮ ਅੱਥੀ ਰਹਿ ਜਾਂ ਨੀ ਨਾ ਕਿਸੇ ਸਿਮ ਲੈ ਕੇ ਤੇ ਇੰਦੀ ਵਾਈਫਾਈ ਈਏ yeah. hmm. uh -huh. <coughs> ਫੋਨ ਲੱਗੇ ਵੀ ਰੁਕੋ ਸਤੰਗ ਨਹੀਂ ਕਰਨਾ ਪਰੇਸ਼ਾਨੀ ਨਹੀਂ ਕਰਨ ਉਹਨਾਂ ਕੋਲ ਕੋਲ ਦੱਸੋ ਤੇ ਕਰਨੀ ਉਹਨਾਂ ਤੇਰਾ ਮੋਬਾਈਲ ਲੱਗੇ ਆ ਮੋਬਾਈਲ ਵੀ ਦੇਖਣਾ ਉਹਨਾਂ ਨੇ ਇੱਥੇ ਲੋਕੀ ਰੌਲੀ ਪਾਉਣ ਲੱਗ ਪਏ ਜਸੂਸੀ ਕਰਨ ਆਈ ਔਰ ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ ਜਸੂਸੀ ਮੈਂ ਦੱਸ ਦੂੰਗੀ ਕਿ ਕੀ ਜਸੂਸੀ ਕੀਤੀ ਮਾਨੇ ਬੇਟਾ ਐਂ ਦਿੱਤੀ ਜਿਹਨਾਂ ਨੇ ਮੇਰੇ ਥੱਪੜ ਮਾਰੀ ਨਹੀਂ ਥੱਪੜ ਮਾਰੇ ਮੈਂ ਦੱਸ ਦੂੰਗੀ ਅੱਜ ਜਸੂਸੀ ਕਰਨਾ ਸੀ ਵੀ ਮੇਰੇ ਨੰਗਿਆਂ ਫੋਟੋਆਂ ਪਾਈਆਂ ਸੀ ਜੀ ਮੈਂ ਉਹ ਡਿਲੀਟ ਕਰਵਾਉਣ ਆਈ ਸੀ ਜੀ ਇਹਨੇ ਮੈਨੂੰ ਨਾ ਉਹਦੇ ਦੇ ਚੱਲਿਆ ਮੈਂ ਤੈਨੂੰ ਪਤਾ ਕਿਹਦੀ ਦਵਾਈ ਖਾ ਲਈ ਸੀ ਮੈਂ ਦੁਬਾਰਾ ਫੇਰ ਦਵਾਈ ਖਾ ਲੈਣੀ ਆ ਤੈਨੂੰ ਤੰਗ ਪਰੇਸ਼ਾਨ ਨਾ ਕਰੀ ਨਾ ਮੈਨੂੰ ਦੁਖੀ ਕਰੀ ਨਾ ਮੈਨੂੰ ਮਾਰੀ ਨਹੀਂ ਨਹੀਂ ਕਦੇ ਵੀ ਨਹੀਂ ਹੋਊਗਾ ਮੈਂ ਇੱਥੋਂ ਆ ਗੱਲ ਸੁਣੋ ਆਹ ਦੇਖ ਲੈ ਮੈਂ ਮੈਂ ਤੇਰਾ ਘਰ ਬਣਾਇਆ ਮੈਂ ਤੇਰੀ ਬਣ ਕੇ ਰਹੀ ਮੈਂ ਤੇਰੀ ਕੁਟਿਆ ਮੈਲੇ ਬਣਾਏ ਦੇਖ ਲੈ ਗੁਰੂ ਨਾਨਕ ਦੀ ਸੋਹ ਖਾਨਾ ਵਾ 25 ਰੁਪਏ ਦੀ ਮੈਂ ਮੱਜੀ ਨਹੀਂ ਤੇਰੀ ਗੁਰੂ ਨਾਨਕ ਗਵੇਹ ਮੈਂ ਗੁਰੂ ਨਾਨਕ ਦੀ ਸੋਹ ਖਾਨਾ ਮੈਂ ਤੈਨੂੰ ਕੁਝ ਵੀ ਨਹੀਂ ਕਹੂੰਗਾ ਤੂੰ ਆ ਜਾ ਮੈਂ ਵੀ ਆ ਚੱਲਿਆਂ ਉੱਥੇ ਅਤਾ ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ ਆਪਦੀ ਮਾਂ ਨੂੰ ਕਬੂਲ ਕਰੋ ਮੈਨੂੰ ਬੜੀ ਦੁਖੀ ਹੋ ਗਈ ਆ ਚਲ ਕੋਈ ਨਹੀਂ ਹੁਣ ਜੋ ਗਲਤੀ ਹੋਣੀ ਸੀ ਹੋ ਗਈ ਛੱਡ ਇਹਨਾਂ ਨੂੰ ਮੈਂ ਦੱਸ ਦੂਗੀ ਮੈਂ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀ ਮੁੰਨਾ ਦੀ ਗੱਲਾਂ ਨੂੰ ਛੱਡ ਹੁਣ ਤੇਰੇ ਨਾਲ ਕੋ ਮਾਰਕੁੱਟ ਕੀਤੀ ਇਹਨਾਂ ਨੇ ਤੈਨੂੰ ਪਰੇਸ਼ਾਨ ਤੈਨੂੰ ਕਰਦਾ ਕੋਈ ਕਹਿੰਦਾ ਤੇ ਨਹੀਂ ਕੋ ਉਹ ਪਰੇਸ਼ਾਨ ਤਾਂ ਕਰ ਦੇ ਦੁਖੀ ਬੜੀ ਆ ਮੈਂ ਹੂੰ ਤੂੰ ਨਾ ਮੇਰੇ ਜੀ ਦੀ ਲੱਗਦਾ ਮੇਰੇ ਪੁੱਤਿਆਂ ਤੋਂ ਬਿਨਾ ਮੁੰਡਾ ਬੜੇ ਪਰੇਸ਼ਾਨ ਸਾਰਾ ਪਰਿਵਾਰ ਰੋਂਡਿਆ ਪਿੱਛੇ ਤੇਰੀ ਚਾਲ ਇਹ ਨਾਲ ਪੱਤੀ ਆਦੀ ਤੇਰਾ ਭਰਾ ਤੇਰਾ ਭਰਾ ਰੋ ਰੋਣਾ ਹੋ ਗਿਆ ਪਿੱਛੇ ਤੇਰੀ ਪਰਜਾਈ ਕੋਈ ਜਾਲਾ ਵੀ ਪਤਾ ਨਹੀਂ ਸਰਦਾਰ ਦੀ ਇੰਨੀ ਪੈਸੇ ਦੀ ਮਾਲਕ ਨਰਪਿੰਗਰ ਕੋ ਇਹਨੂੰ ਤਰਸਦੇ ਪਈਆ ਮੈਂ ਕੋਈ ਕੁਝ ਵੀਡੀਓਸ ਹਲ ਕਰਾਂ ਮੈਂ ਕੋਟੀ ਹੀ ਨਹੀਂ ਆ ਗਈ ਮੈਂ ਕੋਟੀ ਹੀ ਤੇ ਆ ਗਈ ਨੇ ਤੇ ਤੇਰ ਕੋ ਸੋਨਾ ਹੈਗਾ ਜਿਹੜਾ ਪਾਇਸ਼ ਚੈਨ ਚੈਨ ਮੇਰੇ ਕੋਲ ਆ ਗਈ ਤੋਸ ਚੈਨ ਆ ਗਈ ਤੂੰ ਨਾ ਗੁਰਦੁਆਰਾ ਜਿਹੜਾ ਨਹੀਂ ਗੁਰਦੁਆਰਾ ਚ ਨਕਾਣਾ ਸਾਹਿਬ ਐਡੀ ਸਦਾ ਮੇ ਕਰੋੜਾ ਰੁਪਏ ਦੇ ਲੋਕ ਨੂੰ ਦੇਣੀ ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ ਮੈਂ ਆਪਣੇ ਦੇਸ ਜੇ ਨਿਕਲ ਲੱਗੀ ਆ ਕੋਈ ਨਾ ਮੈਂ ਨਿਕਲ ਲੱਗੀ ਆ ਮੈਂ ਨਹੀਂ ਰਹਿਣਾਗਾ ਵੀ ਮੈਂ ਆਪਣੇ ਦੇਸ ਜਿੱਦਾਂ ਵੀ ਹੈਗੀ ਹੱਥ ਘਰ ਦੇਦਾਂ ਹੀ ਵਿਖਾਉਂਗੀ ਮੈਂ